ਸਾਹਿਬ ਸੁਣਾ ਦੇ ਗਾਉਣ। ਬਿਮਾਰਾਂ ਨੂੰ ਵੀ ਹਸਾਉਣ ਦਾ ਕੰਮ ਆ। ਤੁਸੀਂ ਤਾਂ ਲੋਕਾਂ ਨੂੰ ਖੁਸ਼ ਕਰਨ ਵਾਲੇ ਹੋ, ਲੋਕਾਂ ਨੂੰ ਹਸਾਉਣ ਵਾਲੇ ਹੋ, ਦੁਖੀ ਹੋਣ ਵਾਲੇ ਥੋੜੀ ਆ।
ਤਨਾ ਜਦੋਂ ਦਿਲੋਂ ਪਕਾਰੇ ਆਪਣੇ ਨੇ ਉਹ ਡੰਗਰ ਚਾਰੇ।
ਭੰਡਾਂ ਦੇ ਸੰਗਲ ਲੱਗ ਗਏ ਬਾਈ। ਅੱਠ ਦਸ ਸਾਲ ਹੋ ਗਏ ਇਹਨੂੰ ਕਮਲਿਆਂ ਵਾਂਗ ਘੁੰਮਦਾ। ਸੰਗਲ ਲਾ ਕੇ ਲੈ ਕੇ ਆਏ ਨੇ ਸਾਹਿਬ ਸਿੰਘ ਨੂੰ। ਅੱਜ ਇੱਕ ਇੱਕ ਦੁਖੀ ਮਾਂ ਜਿਹਦੀਆਂ ਰੋ ਰੋ ਕੇ ਅੱਖਾਂ ਰਹੀਆਂ ਪਈਆਂ, ਦਿਖਣੋਂ ਵੀ ਹਟ ਚੱਲਿਆ। ਜਿਹੜੇ ਗੀਸੇ ਦੇ ਵਿੱਚ ਸੰਦੂਕ ਦੀ ਚਾਬੀ ਹੁੰਦੀ ਸੀ, ਉਸ ਗੀਸੇ 'ਚ ਮਾਂ ਵਿਚਾਰੀ ਬੰਨ੍ਹ ਕੇ ਗਿੱਟੇ ਨੂੰ ਜਿੰਦਾ ਲਾ ਕੇ ਉਹਦੀ ਚਾਬੀ ਪਾਈ ਫਿਰਦੀ ਹੈ ਵਿਚਾਰੀ।
ਮੈਂ ਵਾਰੇ ਜਾਵਾਂ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ।
ਚਾਰੇ ਪਾਸੇ ਘੋਰ ਕਲਯੁਗ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਘੋਰ ਕਲਯੁਗ, ਚਾਰੇ ਪਾਸੇ ਘੋਰ ਕਲਯੁਗ। ਅੱਜ ਭੰਡਾਂ ਦੇ ਸੰਗਲ ਲੱਗ ਗਏ ਬਾਈ। ਅੱਜ ਤੋਂ ਕੁਝ ਦਿਨ ਪਹਿਲਾਂ ਵੀ ਇੱਕ ਵੀਰ, ਮਰਾਸੀ ਵੀਰ ਸਾਡੇ ਕੋਲੇ ਆਇਆ ਸੀ। ਉਹਦੇ ਵੀ ਬਾਈ ਦੇ ਆਪਣੇ ਬੇਟੇ ਨੂੰ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਇਆ ਸੀ, ਪਰ ਗੁਰੂ ਦੀ ਕਿਰਪਾ ਨਾਲ ਉਹ ਇੱਥੋਂ ਬਿਲਕੁਲ ਠੀਕ ਹੋ ਕੇ ਗਿਆ। ਸੱਚੇ ਪਾਤਸ਼ਾਹ ਦੀ ਮਿਹਰ ਨਾਲ ਉਹ ਬਿਲਕੁਲ ਠੀਕ ਆ ਬਾਈ। ਅੱਜ ਇੱਕ ਇੱਕ ਦੁਖੀ ਮਾਂ ਜਿਹਦੀਆਂ ਰੋ ਰੋ ਕੇ ਅੱਖਾਂ ਰਹੀਆਂ ਪਈਆਂ, ਮਾੜਾ ਮਾੜਾ ਦਿਖਦਾ, ਦਿਖਣੋਂ ਵੀ ਹਟ ਚੱਲਿਆ। ਦੋ ਪੁੱਤ ਚਾਰ ਧੀਆਂ ਪਾਲ ਲਈਆਂ ਨੇ, ਛੇ ਬੱਚੇ, ਚਾਰ ਧੀਆਂ ਵੀ ਵਿਆਹਤੀਆਂ, ਦੋਨੇ ਪੁੱਤ ਵੀ ਵਿਆਹ ਲਏ ਸੀ, ਇਹਦਾ ਵੀ ਵਿਆਹ ਹੋਇਆ ਹੋਇਆ ਸੀ। ਬਸ ਜ਼ਿੰਦਗੀ 'ਚ ਕੁਝ ਹਾਲਾਤ ਇਦਾਂ ਦੇ ਬਣੇ। ਇੱਕ ਸਾਡੇ ਸਮਾਜ ਦੀ ਬੜੀ ਇਹ ਦੁਖਦਾਈ ਇੱਕ ਬੜੀ ਨਸੂਰ ਬਣੀ ਪਈ ਆ ਭੰਗ। ਗਲੀਆਂ ਮੁਹੱਲਿਆਂ 'ਚ ਭੰਗ ਪੀ ਜਾਂਦੇ ਆ ਮੁੰਡੇ ਨੌਜਵਾਨ, ਭਰ ਕੇ ਸਿਗਰਟਾਂ ਭੰਗ ਦੇ ਭੰਗ ਵਾਲੀਆਂ ਪੀ ਜਾਂਦੇ ਆ। ਦਿਮਾਗ ਖੁਸ਼ਕ ਕਰ ਦਿੰਦੀ ਆ ਭੰਗ, ਮੈਂਟਲੀ ਸੋਝੀ ਹੀ ਖਤਮ ਕਰ ਦਿੰਦੀ ਆ ਭੰਗ। ਉਸ ਤੋਂ ਬਾਅਦ ਇਹਦੀ ਘਰ ਵਾਲੀ ਵੀ ਇਹਨੂੰ ਛੱਡ ਕੇ ਚਲੀ ਗਈ। ਉਸ ਤੋਂ ਬਾਅਦ ਇਹ ਹੋਰ ਜ਼ਿਆਦਾ ਅਪਸੈਟ ਹੋ ਗਿਆ। ਅੱਠ ਦਸ ਸਾਲ ਹੋ ਗਏ ਇਹਨੂੰ ਕਮਲਿਆਂ ਵਾਂਗ ਘੁੰਮਦਾ।
ਕੋਈ ਨਹਾਉਣ ਧੋਣ ਦੀ, ਖਾਣ ਪੀਣ ਦੀ, ਪਹਿਨਣ ਦੀ ਕੋਈ ਸੋਝੀ ਨਹੀਂ। ਜਿਹੜਾ ਪੰਜ ਸੌ ਬੰਦੇ ਦੇ ਇਕੱਠ ਨੂੰ ਢਿੱਡੀ ਪੀੜਾਂ ਪੈਣ ਲਾ ਦਿੰਦਾ ਸੀ ਨਕਲਾਂ ਲਾ ਲਾ ਕੇ। ਭੰਡਾਂ ਦਾ ਤਾਂ ਕੰਮ ਹੀ ਬਾਈ ਦੱਸਦਾ, ਜਿਵੇਂ ਬਾਈ ਹੁਣੀ ਇਹਨਾਂ ਦੇ ਸ਼ਰੀਕੇ ਕਬੀਲੇ ਦੇ ਹੀ ਆ, ਇਹ ਵੀ ਭੰਡ ਨੇ ਬਾਈ। ਚਲੋ ਧੰਨਵਾਦ ਆ, ਨਾਲ ਆਏ ਨੇ ਲੈ ਕੇ ਗਰੀਬਣੀ ਮਾਂ ਦੀ ਬਾਂਹ ਫੜੀ ਆ। ਵੀਰ ਕਹਿੰਦਾ ਸਾਡਾ ਤਾਂ ਕੰਮ ਹੀ ਭੰਡਾਂ ਦਾ ਇਹ ਆ, ਲੋਕਾਂ ਨੂੰ ਹਸਾਉਣਾ, ਮਰੀਜ਼ਾਂ ਨੂੰ ਵੀ ਹਸਾਉਣਾ। ਪਰ ਅੱਜ ਸੰਗਲ ਲਾ ਕੇ ਲੈ ਕੇ ਆਏ ਨੇ ਸਾਹਿਬ ਸਿੰਘ ਨੂੰ। ਇਹ ਸਾਹਿਬ ਆ ਮਾਂ ਦਾ। ਤੇ ਸਾਹਿਬ ਨੂੰ ਅਸੀਂ ਕਿਹਾ ਲੈ ਤੈਨੂੰ ਪੈਸੇ ਦਿੰਨੇ ਆ ਵੀ ਗਾ ਕੇ ਸੁਣਾ, ਗਾਉਣ ਪਾਣੀ ਸੁਣਾ। ਅੱਜ ਗਾ ਵੀ ਨਹੀਂ ਹੁੰਦਾ। ਅਰਦਾਸ ਕਰਿਓ ਇਸ ਬੁੱਢੀ ਮਾਂ ਦਾ ਪੁੱਤ ਠੀਕ ਹੋ ਜਾਵੇ, ਜਿਹੜਾ ਇਦਾਂ ਸੰਗਲ ਲਾ ਕੇ ਬੰਨੀ ਫਿਰਦੇ ਆ। ਸਾਹਿਬ ਸਿੰਘ ਲੈ ਖੋਲੀਏ ਤੇਰਾ ਸੰਗਲ ਯਾਰ, ਐਵੇਂ ਹੀ ਹੈ ਸੰਗਲ ਲਾਤਾ ਮੇਰੇ ਵੀਰ ਦਾ ਹੀ ਯਾਰ। ਲਿਆ ਬੇਬੇ ਚਾਬੀ ਦੇ, ਜਿਹੜੇ ਗੀਸੇ ਦੇ ਵਿੱਚ ਸੰਦੂਕ ਦੀ ਚਾਬੀ ਹੁੰਦੀ ਸੀ, ਉਸ ਗੀਸੇ 'ਚ ਮਾਂ ਵਿਚਾਰੀ ਪੁੱਤ ਨੂੰ ਬੰਨ ਕੇ ਗਿੱਟੇ ਨੂੰ ਜਿੰਦਾ ਲਾ ਕੇ ਉਹਦੀ ਚਾਬੀ ਪਾਈ ਫਿਰਦੀ ਆ ਵਿਚਾਰੀ, ਕਿਉਂਕਿ ਦਸਾਂ ਮਹੀਨਿਆਂ ਬਾਅਦ ਲੱਭਿਆ ਪਹਿਲਾਂ ਹੀ ਮਾਂ ਕਹਿੰਦੀ।
ਨਵੇਂ ਸਾਲ ਤੇ ਜੀ ਲੱਭਾ।
ਬੋਲੇ ਸੋ ਨਿਹਾਲ। ਲੈ ਵੀ ਸਾਹਿਬ ਸਿੰਘ, ਹੁਣ ਤੈਨੂੰ ਕਦੇ ਬੰਨਣਾ ਨਾ ਪਵੇ। ਐ ਸਾਹਿਬ ਠੀਕ ਆ, ਸੁਣਾ ਫਿਰ ਹੁਣ ਚੱਲ, ਹੁਣ ਤਾਂ ਸੰਗਲ ਖੁੱਲ ਗਿਆ, ਸੁਣਾ ਦੇ ਹੁਣ। ਆਵੀਂ ਬਾਬਾ ਨਾਨਕਾ ਜਾਵੀਂ ਬਾਬਾ ਨਾਨਕਾ ਸੁਣਾ ਦੇ ਚੱਲ।
ਆਵੀਂ ਬਾਬਾ ਨਾਨਕਾ ਤੂੰ ਜਾਵੀਂ ਬਾਬਾ ਨਾਨਕਾ।
ਉੱਚਾ ਖਿੱਚ ਕੇ ਖਿੱਚ ਕੇ ਲਾ ਇੱਕ, ਜਿਵੇਂ ਲਾਉਣੇ ਹੁੰਦੇ ਆ ਉਵੇਂ ਲਾ।
ਹਾਂ ਹਾਂ
ਉਹਦੇ ਬਾਈ ਲਵਾਉ ਤੇਰੇ ਨਾਲ, ਬਾਈ ਆਈ ਮਾੜਾ ਲਵਾਈ ਇਹਦੇ ਨਾਲ ਜੋਰ।
ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ, ਮੈਂ ਵਾਰੇ ਜਾਵਾਂ ਸਾਹਿਬ ਜਿਨ੍ਹਾਂ ਦੀਆਂ ਮੰਨੇ।
ਆ ਦੇ ਨਾਂ ਦੀਆਂ ਮੰਨੇ,
ਉਹ ਜੱਟ ਤੰਨਾ ਜਦੋਂ ਦਿਲੋਂ ਪੁਕਾਰੇ, ਜੱਟ
ਆਹ ਆਹ ਨਾਲ ਬੋਲ ਆਖਦੇ ਆਖਦੇ।
ਤੇ ਤਨਾ ਜਦੋਂ ਦਿਲੋਂ ਪਕਾਰੇ, ਆਪਣੇ ਨੇ ਉਹ ਡੰਗਰ ਚਾਰੇ, ਤੇ ਤਨੇ ਨੇ ਉਹ ਡੰਗਰ ਚਾਰੇ।
ਤੰਨਾ ਆਪੇ ਤੰਨੇ ਡੰਗਰੀ ਚਾਰੇ, ਆਪੇ ਤੰਨੇ ਨਾਲੇ ਮੋੜੇ ਬੰਨੇ, ਉਹ ਜੋ ਬਾਣੀ ਨੂੰ ਮੰਨੇ।
ਮੈਂ ਵਾਰ
ਮੈਂ
ਮੈਂ ਵਾਰੇ ਜਾਵਾਂ,
ਸਾਹਿਬ ਜਿਨ੍ਹਾਂ ਦੀਆਂ
ਦੀਆਂ ਮੰਨੇ,
ਮੈਂ ਵਾਰੇ ਜਾਵਾਂ,
ਮੰਨੇ, ਮੈਂ
ਸਾਹਿਬ ਜਿਨ੍ਹਾਂ ਦੀਆਂ।
ਉਹ ਕੌਣ ਮਾਰੇ ਜਿਹਨੂੰ ਆਪ ਬਚਾਵੇ, ਕੌਣ ਮਾਰੇ ਜਿਹਨੂੰ ਆਪ ਬਚਾਵੇ, ਰੂਪ
ਰੂਪ ਕੀੜੀ ਦਾ
ਤਰ ਕੇ ਆਵੇ, ਰੂਪ ਕਿਹੜੀ ਦਾ ਤਰ ਕੇ ਆਵੇ।
ਤਰ ਕੇ ਆਵੇ, ਰੂਪ ਤਰ ਕੇ ਮਾਨ ਪਾਪੀ ਦਾ ਭੰਨੇ, ਉਹ ਮਾਨ
ਮੈਂ ਵਾਲ ਪੱਪੀ ਦਾ ਪੰਨੇ ਮੈਂ ਵਾਰੇ ਜਾਵਾਂ,
ਮੈਂ ਵਾਰੇ ਸਾਹਿਬ ਜਿਨ੍ਹਾਂ ਦੀਆਂ,
ਦੀਆਂ ਮੰਨੇ ਮੈਂ ਵਾਰੇ ਜਾਵਾਂ, ਸਾਹਿਬ ਜਿਨ੍ਹਾਂ ਦੀਆਂ ਮੰਨੇ।
ਸਾਹਿਬ ਜਿਨ੍ਹਾਂ ਦੀਆਂ।
ਦੇਖੋ ਜੀ, ਇਹ ਕਲਾ ਮਹਾਰਾਜ ਨੇ ਇਹਨਾਂ ਨੂੰ ਹੀ ਬਖਸ਼ੀ ਆ।
ਖਾਲਸਾ।
ਮਰਦਾਨੇ ਕੇ ਐਵੇਂ ਨਹੀਂ ਕਹਿੰਦੇ, ਬਾਬੇ ਮਰਦਾਨੇ ਦੇ ਵਾਰਸ ਨੇ। ਜੰਮਦਿਆਂ ਨੂੰ ਸੁਰ ਲੱਗ ਜਾਂਦਾ, ਮਰਨ ਤੱਕ ਲਾਈ ਜਾਂਦੇ ਆ।
ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਮਰਦਾਨੇ ਇੱਕ ਮਰਾਸੀ ਨਾਲ ਬਾਬਾ ਮਰਦਾਨਾ ਜੀ ਆਏ ਆ, ਤੇ ਉਹਨਾਂ ਦੇ ਅਸੀਂ ਪੈਰਾਂ ਦਾ ਜੁੱਤੀ ਜੋੜਾ ਵੀ ਨਹੀਂ ਆ, ਉਹਦਾ ਨਾਂ ਲੈ ਕੇ ਤੁਰੇ ਫਿਰਦੇ ਬਾਬਾ ਮਰਦਾਨਾ ਜੀ ਦਾ, ਬਾਬਾ ਨਾਨਕ ਜੀ ਦਾ, ਤੇ ਉਹਨਾਂ ਦੇ ਆਸਰੇ ਨਾਲ ਤੁਰੇ ਫਿਰਦੇ ਆ।
ਜੀ।
ਤੇ ਤੁਹਾਡੀਆਂ ਦੁਆਵਾਂ ਨਾਲ ਇਹ ਵੀ ਹੁਣ ਇਹਦੇ ਤੇ ਕਿਰਪਾ ਹੋਵੇ ਤੇ ਫਿਰ ਜੈ ਜੈਕਾਰ ਚੜ੍ਹਦੀ ਕਲਾ।
ਹੋਊਗੀ ਹੋਊਗੀ, ਮਹਾਰਾਜ ਕਰਨਗੇ ਕਿਰਪਾ ਸੱਚੀ।
ਇਸ ਮਾਂ ਨੂੰ ਬਹੁਤ ਤੰਗ ਕੀਤਾ ਲਾਗੇ ਅਸੀਂ ਆਂਢੀ ਗੁਆਂਢੀ, ਜਦੋਂ ਅਸੀਂ ਲਾਗੇ ਸੁਣਦੇ ਨਾ ਤੇ ਬਹੁਤ ਮਨ ਦੁਖੀ ਹੁੰਦਾ। ਤੇ ਤੁਹਾਡੀ ਮਹਾਰਾਜ ਬਹੁਤ ਫੋਟੋਆਂ ਵੇਖੀ ਦੀਆਂ ਵਾ ਟੀਵੀ ਦੇ ਵਿੱਚ ਵੀ, ਮੋਬਾਈਲਾਂ ਦੇ ਵਿੱਚ ਤੁਹਾਡਾ ਨਾਮ ਬਹੁਤ ਸੁਣਿਆ।
ਤੁਹਾਡਾ ਨਾਮ ਬੜਾ ਉੱਚਾ ਮਹਾਰਾਜ, ਇਹਨੂੰ ਵੀ ਉੱਚਾ ਸੁੱਚਾ ਕਰੇ ਜੀ ਮਹਾਰਾਜ ਤੁਹਾਡਾ, ਸੱਚੇ ਪਾਤਸ਼ਾਹ ਤੁਹਾਡੇ ਤੁਹਾਡੇ ਆਲ ਇੰਡੀਆ ਤੇ
ਅਸੀਂ ਫਿਰ ਮਹਾਰਾਜ ਆਖੇ ਵੀ ਉੱਥੇ ਜਾ ਕੇ ਇਸ ਬੱਚੇ ਨੂੰ ਖੜਨਾ, ਚਲੋ ਕਰਨ ਵਾਲਾ ਤੇ ਅਕਾਲ ਪੁਰਖ ਆ, ਤੇ ਫਿਰ ਵੀ ਮਹਾਰਾਜ ਤੁਹਾਡੇ 'ਚ ਵਸਦਾ ਤੇ ਤੁਸੀਂ ਕਰਨ ਡਏ ਜੋ।
ਹੂੰ
ਬੰਦੇ ਆਤਮਾ 'ਚ ਪ੍ਰਮਾਤਮਾ, ਬੰਦੇ 'ਚ ਰੱਬ ਆ।
ਬਸ ਸਭ ਚ ਹੀ ਆ, ਹਰ ਚ ਆ ਬਾਈ।
ਇੰਜ ਦੁਨੀਆ ਤੁਸੀਂ ਵਸਾਉਣ ਡਏ ਜੋ, ਦੁਨੀਆ ਵਸਾਉਣ ਡਏ।
waheguru ਤੁਹਾਨੂੰ ਤਰੱਕੀਆਂ ਦੇਵੇ, ਚੜ੍ਹਦੀ ਕਲਾ 'ਚ ਰੱਖੇ ਬਾਬਾ ਨਾਨਕ, ਤੇ ਕਾਰੋਬਾਰ ਇਹ ਦੁੱਖ ਦਲੱਦਰ ਦੂਰ ਕਰੇ ਸਾਰਿਆਂ ਦੇ ਭਲਾ।
ਬਸ ਬਸ, ਇਹੀ ਸਭ ਤੋਂ ਵੱਡੀ ਗੱਲ ਆ ਬਾਈ, ਇਹੀ ਵੱਡੀ ਗੱਲ ਆ। ਦੁਆਵਾਂ ਨੇ ਠੀਕ ਕਰਨਾ, ਇਸ ਮਾਂ ਦੇ ਪੁੱਤ ਨੂੰ ਵੀ ਦੁਆਵਾਂ ਨੇ ਠੀਕ ਕਰਨਾ। ਕਰਿਓ ਅਰਦਾਸ, ਇਸ ਮਾਂ ਦੇ ਪੁੱਤ ਨੂੰ ਮਹਾਰਾਜ ਤੰਦਰੁਸਤੀ ਬਖਸ਼ੇ। ਆਂਢ ਗੁਆਂਢ ਤੋਂ ਲੋਕਾਂ ਨੂੰ ਕਹਿ ਕਹਾ ਕੇ ਇੱਥੇ ਲੈ ਕੇ ਆਈ ਆ ਮਾਂ, ਇਹਦਾ ਪੁੱਤ ਕਮਾਉਣ ਜੋਗਾ, ਮਾਂ ਦੀ ਸੇਵਾ ਕਰਨ ਜੋਗਾ ਹੋ ਜਾਵੇ। ਅਰਦਾਸ ਕਰਿਓ ਸਾਰੇ। Waheguru ਜੀ ਕਾ ਖਾਲਸਾ, waheguru ਜੀ ਕੀ।